ਸਾਡੇ ਜਿਹੜੇ ਉੱਥੇ ਬੱਚੇ ਗਏ ਹੁੰਦੇ, ਉਹਨਾਂ ਦੇ ਮਾਂ-ਬਾਪ ਜਾਂ ਭੈਣ ਭਰਾ ਜਦ ਉੱਧਰ ਚਲੇ ਜਾਂਦੇ ਆ, ਉਹ ਆਪਣੇ ਮਾਂ-ਬਾਪ ਦੇ ਗਲ ਤੇ ਅੰਗੂਠਾ ਧਰ ਦਿੰਦੇ ਆ ਵੀ ਭਾਈ ਹੁਣ ਤਾਂ ਜ਼ਮੀਨ ਜਮੂਨ ਵੇਚ ਕੇ ਉੱਧਰ ਆ ਜਾਓ, ਅਸੀਂ ਤਾਂ ਇੱਧਰ ਜਾਣਾ ਨਹੀਂ, ਕਿਉਂਕਿ ਸਾਰੇ ਇੱਧਰ ਆ ਗਏ ਆ। ਸੋ ਸਾਡੇ ਜਿਹੜੇ ਪੁਰਾਣੇ ਕਲਾਣੇ ਜਿਹੜੇ ਬਾਅਦ ਵੀ ਆਹ ਪਰਿਵਾਰ ਉਹ ਪਰਿਵਾਰ ਚੋਂ ਆ ਜਾਂ ਆਹ ਪਰਿਵਾਰ ਉਹ ਚੋਂ ਆ, ਉਹ ਪਰਿਵਾਰ ਦੀ ਉਹ ਪਿੰਡ ਚੋਂ ਜਾਂ ਪੰਜਾਬ ਚੋਂ ਉਹਨਾਂ ਦੀ ਜਿਹੜੀ ਜੜ ਹੀ ਖਤਮ ਹੋ ਜਾਂਦੀ ਆ। ਉਹਨਾਂ ਦਾ ਤਾਂ ਅੱਗੇ ਆਉਣ ਵਾਲੀ ਪੀੜ੍ਹੀ ਦਾ ਤੁਸੀਂ, ਉਹ ਤਾਂ ਆਪਣੇ ਜਿਹੜੇ ਬੱਚੇ ਆ ਜਿਹੜੇ ਨਵੇਂ ਉੱਧਰਲੇ ਬੋਰਨ ਆ, ਉਹ ਤਾਂ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਸਾਡੇ ਪਿਛੋਕੜ ਕੀ ਆ, ਵੀ ਸਾਡੇ ਅਸਲ ਪਰਿਵਾਰ ਕਿੱਥੇ ਨੇ, ਰਿਸ਼ਤੇਦਾਰੀਆਂ ਕੀ ਹੁੰਦੀਆਂ ਨੇ, ਉਹਨਾਂ ਨੂੰ ਤਾਂ ਪਤਾ ਵੀ ਨਹੀਂ ਲੱਗਦਾ। ਪਰ ਇਹ ਸਰਕਾਰਾਂ ਨੇ ਇਹ ਚੀਜ਼ ਤੇ ਕਦੇ ਨਹੀਂ ਸੋਚਿਆ ਵੀ ਸਾਡੇ ਬੱਚਿਆਂ ਲਈ, ਸਾਡੇ ਆਉਣ ਵਾਲੀ ਪੀੜ੍ਹੀ ਲਈ ਜਾਂ ਸਾਡੇ ਪੰਜਾਬ ਦੀ ਅਸਲ ਜਿਹੜੀ ਵੀ ਹੋਂਦ ਕੀ ਆ, ਸਾਡੀ ਲੜਾਈ ਕੀ ਆ। ਅੱਜ ਸਾਡੇ ਕਿਸਾਨ ਇੱਕ ਸਾਲ ਪਹਿਲਾਂ ਉੱਥੇ ਦਿੱਲੀ ਦੀ ਬਰੂਹਾਂ ਤੇ ਬੈਠੇ ਨੇ, 700 ਤੋਂ ਉੱਪਰ ਸਾਡੇ ਨੌਜਵਾਨ ਜਿਹੜੇ ਚੜ੍ਹਾਈ ਕਰ ਗਏ। ਫਿਰ ਅੱਜ ਸ਼ੰਭੂ ਦੇ ਉੱਤੇ ਫਿਰ ਬੈਠੇ ਨੇ, ਕਦੇ ਕਿਸੇ ਦੇ ਅੱਖਾਂ ਦੇ ਖਰਾਬ ਹੋ ਗਈਆਂ, ਕੋਈ ਅੱਖਾਂ ਤੋਂ ਅੰਨ੍ਹੇ ਹੋ ਗਏ, ਕਿਸੇ ਦੇ ਗੋਲੀ ਵੱਜੀ ਸਾਡੇ ਨੌਜਵਾਨ ਦੇ, ਉਹ ਚੜ੍ਹਾਈ ਕਰ ਗਏ, ਕੱਲਾ ਕੱਲਾ ਬੱਚਾ ਸੀਗਾ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਉਹ ਲੜਾਈ ਜਿਹੜੀ ਆ, ਉਹ ਕਿਉਂ ਸਾਨੂੰ ਲੜਨੀ ਪੈਂਦੀ ਆ? ਅੱਜ ਸਾਨੂੰ ਕਿਤੇ ਥਾਂ ਥਾਂ ਤੇ ਪੰਜਾਬ ਦੇ ਵਿੱਚ ਧਰਨੇ ਦੇਣੇ ਪੈਂਦੇ ਨੇ, ਕਦੇ ਕੋਈ ਸਾਡੇ ਟੀਚਰ ਬੈਠੇ ਨੇ, ਕਿਤੇ ਸਾਡੀਆਂ ਨਰਸਾਂ ਭੈਣਾਂ ਬੈਠੀਆਂ ਨੇ ਵੀ ਸਾਨੂੰ ਪੱਕੇ ਨਹੀਂ ਕਰਿਆ, ਤੇ ਸਾਡੇ ਕਿਸਾਨ ਬੈਠੇ ਨੇ ਵੀ ਸਾਨੂੰ ਐਮਐਸਪੀ ਤੇ ਨਹੀਂ ਕੁਝ ਮਿਲ ਰਿਹਾ। ਉਹ ਕਿਉਂ ਹੋ ਰਿਹਾ? ਕਿਉਂਕਿ ਜਦੋਂ ਜਦੋਂ ਤੁਸੀਂ ਆਹ ਟਾਈਮ ਆਉਂਦਾ ਨਾ, ਜਦੋਂ ਤੁਸੀਂ ਐਮਪੀ ਆਪਣਾ ਚੁਣਨਾ ਹੁੰਦਾ ਜਾਂ ਕੋਈ ਆਪਣਾ ਐਮਐਲਏ ਚੁਣਨਾ ਹੁੰਦਾ ਜਾਂ ਕੋਈ ਪਿੰਡ ਦਾ ਪੰਚ ਸਰਪੰਚ ਵੀ ਚੁਣਨਾ ਹੁੰਦਾ, ਉੱਥੇ ਅਸੀਂ ਸਿਰਫ ਇਸ ਕਰਕੇ ਚੁਣ ਲੈਂਦੇ ਵੀ ਆਹ ਬੰਦੇ ਨੇ ਯਾਰ ਮੇਰਾ ਉਹ ਕੰਮ ਕਰਾਇਆ ਸੀ ਜਾਂ ਮੇਰਾ ਇਹਦੇ ਨਾਲ ਕੋਈ ਵਧੀਆ ਪਿਆਰ ਆ, ਮੈਂ ਤਾਂ ਇਹਦੇ ਪਿੱਛੇ ਲੱਗ ਕੇ ਕਰ ਦੇਣਾ। ਪਰ ਜੇ ਤੁਸੀਂ ਆਹ ਐਮਪੀ ਦੇ ਜਿਵੇਂ ਚੋਣ ਆਈ ਆ, ਉੱਥੇ ਤੁਸੀਂ ਪੰਜਾਬ ਪੱਖੀ ਲੋਕਾਂ ਨੂੰ ਜੇ ਸਾਥ ਦੇਣਾ ਚਾਹੋ, ਤੁਸੀਂ ਦੇਖੋ, ਤੁਸੀਂ ਚੋਣ ਕਰੋ, ਮੈਂ ਨਹੀਂ ਕਹਿੰਦਾ ਵੀ ਮੇਰੀ ਕਰੋ, ਮੈਂ ਕਹਿੰਦਾ ਤੁਸੀਂ ਚੋਣ ਕਰੋ ਵੀ ਕਿਹੜਾ ਇਹੋ ਜਿਹਾ ਬੰਦਾ ਜਿਹੜਾ ਪੰਜਾਬ ਦੀ ਲੜਾਈ ਲੜ ਸਕਦਾ, ਜਿਹੜਾ ਪੰਜਾਬ ਦੀ ਜਿਹੜੇ ਅਸਲ ਮੁੱਦੇ ਆ ਉਹ ਸਾਡੇ ਉੱਥੇ ਜਾ ਕੇ ਚੱਕ ਸਕਦਾ। ਤੁਸੀਂ ਜੇ ਉਹਨਾਂ ਨੂੰ ਉੱਥੇ ਜਾ ਕੇ ਗੱਲ ਕਰੋ, ਜਦੋਂ ਇਹ ਮਾਰੂ ਜਿਹੜੇ ਕਾਨੂੰਨ ਨੇ ਉੱਥੇ ਲੋਕ ਸਭਾ 'ਚ ਜਦ ਬਣਦੇ ਆ, ਉਹ ਉੱਥੇ ਹੀ ਜਦ ਆਵਾਜ਼ ਜਦ ਥੱਪਦੀ ਹੈ, ਉੱਥੇ ਹੀ ਬੰਦ ਕਰਦੀ ਹੈ ਉਹ ਆਵਾਜ਼, ਤੇ ਉਹ ਫਿਰ ਸਾਨੂੰ ਕਿਉਂ ਉੱਥੇ ਰੋਲਣਾ ਪਵੇ? ਫਿਰ ਸਾਨੂੰ ਰੋਲਣਾ ਪਊਗਾ ਉੱਥੇ ਦਿੱਲੀ ਦੀਆਂ ਬਰੂਹਾਂ ਤੇ। ਜੇ ਉੱਥੇ ਹੀ ਜਿਹੜਾ ਕਾਨੂੰਨ ਬਣਦਾ, ਜੇ ਤੁਹਾਡੇ ਲੀਡਰ ਜੇ ਉੱਥੇ ਪੜ੍ਹੇ ਲਿਖੇ ਹੋਣਗੇ, ਜੇ ਉੱਥੇ ਤੁਹਾਡੀ ਆਵਾਜ਼ ਚੱਕਣ ਜੋਗੇ ਹੋਣਗੇ, ਤੇ ਸਾਨੂੰ ਰੁਲਣਾ ਹੀ ਨਾ ਪਵੇ ਕਿਤੇ। ਇਹ ਅਸੀਂ ਲੋਕ ਕਦੇ ਸੋਚਿਆ ਹੀ ਨਹੀਂ, ਪਰ ਅਸੀਂ ਤਾਂ ਇੱਕੋ ਹੀ ਗੱਲ ਆ ਵੀ ਯਾਰ ਆਹ ਪੰਚ ਸਰਪੰਚ ਨੇ ਜਿੱਥੇ ਕਹਿੰਦਾ ਸੀ ਉੱਥੇ ਹੀ ਵੋਟ ਪਾ ਦੇਣੀ ਆ। ਉਹ ਫਲਾਣੇ ਐਮਐਲਏ ਨੇ ਮੇਰਾ ਇੱਕ ਵਾਰ ਫੋਨ ਚੱਕ ਲਿਆ, ਯਾਰ ਉਹ ਮੇਰਾ ਬੰਦਾ ਵਧੀਆ, ਅਸੀਂ ਉੱਥੇ ਵੋਟ ਪਾਉਣੀ ਆ। ਹੁਣ ਕਈ ਕਹਿੰਦੇ ਆ ਵੀ ਮੋਦੀ ਦਾ ਯਾਰ 2-2000 ਰੁਪਇਆ ਆਉਂਦਾ, ਬਹੁਤ ਵਧੀਆ ਬੰਦਾ, ਉਹਨੇ ਤਾਂ 2-2000 ਰੁਪਇਆ ਕਿਸਾਨਾਂ ਨੂੰ ਪਾਉਣਾ ਸ਼ੁਰੂ ਕਰਤਾ। ਪਰ ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਣਾ ਚਾਹੁੰਦਾ ਸਵੇਰੇ ਉੱਠਦੇ ਆ, ਸਵੇਰੇ ਉੱਠਦੇ ਸਰ ਜੀ ਅਸੀਂ ਬੁਰਸ਼ ਚੱਕਦੇ ਆ, ਬੁਰਸ਼ ਜੇ ਨਵਾਂ ਲੈ ਕੇ ਆਉਂਦੇ ਉਹਦੇ ਵੀ ਟੈਕਸ ਆ, ਉਹਦੇ ਪੇਸਟ ਲਾਉਣਾ ਉਹ ਪੇਸਟ ਦੇ ਵੀ ਟੈਕਸ ਆ। ਉਹ ਤੋਂ ਬਾਅਦ ਚਾਹ ਪੀਣ ਲੱਗਣਾ ਤੁਸੀਂ, ਪਾਣੀ ਜੇ ਸਰਕਾਰੀ ਆਉਂਦਾ ਉਹਦਾ ਵੀ ਤੁਸੀਂ ਬਿੱਲ ਦੇਣੇ ਆ। ਉਹ ਤੋਂ ਬਾਅਦ ਪਾਣੀ ਦੇ ਵਿੱਚ ਚੀਨੀ ਤੇ ਚਾਹ ਪੱਤੀ ਪਾਉਣੀ ਆ, ਉਹਦੇ ਤੇ ਵੀ ਟੈਕਸ ਆ, ਦੁੱਧ ਪਾਉਣਾ ਦੁੱਧ ਦੇ ਵੀ ਟੈਕਸ ਆ। ਫਿਰ ਤੁਸੀਂ ਕਿਵੇਂ ਕਹਿੰਦੇ ਵੀ ਸਰਕਾਰ ਯਾਰ 2000 ਰੁਪਇਆ ਤੁਹਾਨੂੰ ਆਪਣੀ ਜੇਬ 'ਚ ਦੇਈ ਜਾਂਦੀ ਹੈ? ਜਾਂ ਤੁਸੀਂ ਇੱਕ ਇੱਕ ਕੱਪੜੇ ਤੋਂ ਲੈ ਕੇ ਪੈਰਾਂ ਦੀ ਚੱਪਲਾਂ ਤੱਕ, ਜਾਂ ਤੁਸੀਂ ਖਾਣਾ ਕੁਛ ਵੀ, ਦਿਨ ਦਾ ਕੁਛ ਵੀ ਕਰਨਾ, ਇੱਕ ਇੱਕ ਚੀਜ਼ ਤੇ ਤੁਸੀਂ ਟੈਕਸ ਦੇ ਰਹੇ ਹੋ ਸਰਕਾਰ ਨੂੰ। ਫਿਰ ਤੁਸੀਂ ਕਿਵੇਂ ਕਹਿ ਸਕਦੇ ਯਾਰ ਵੀ ਮੋਦੀ ਬੰਦਾ ਵਧੀਆ 2000 ਰੁਪਇਆ ਕਿਸਾਨ ਨੂੰ ਦੇਣ ਲੱਗ ਗਿਆ? ਉਹਦਾ ਕਾਰਨ ਆ ਵੀ ਇਧਰੋਂ ਫੜ ਲਓ ਜਾਂ ਇਧਰੋਂ ਫੜ ਲਓ, ਕੰਮ ਤਾਂ ਸਾਡੇ ਹੀ ਫੜੇ ਜਾ ਰਹੇ ਆ। ਸੋ ਮੈਂ ਤੁਹਾਨੂੰ ਨੌਜਵਾਨਾਂ ਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਜਿੰਨੀਆਂ ਨੈਸ਼ਨਲ ਪਾਰਟੀਆਂ ਨੇ ਉਹਨਾਂ ਨੇ ਸਾਡੇ ਪੰਜਾਬ ਦਾ ਕੁਛ ਨਹੀਂ ਸਵਾਰਨਾ। ਜੋ ਉਹਨਾਂ ਨੂੰ ਉੱਤੋਂ ਹੁਕਮ ਆਉਣਾ ਉਹਨਾਂ ਨੇ ਉਹੀ ਪੰਜਾਬ ਦੇ ਲਈ ਕਰਨਾ।